ਪੰਜਾਬ ਦੇ ਸੂਝਵਾਨ ਕਿਸਾਨ ਵੀਰੋ, ਫਤਿਹ ਦਾ ਜਵਾਬ ਫਤਿਹ ਵਿੱਚ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਮੇਰੇ ਤੋਂ ਪਹਿਲਾਂ ਸਰਦਾਰ ਕਾਕਾ ਸਿੰਘ ਜੀ ਨੇ ਸਾਡੇ ਬਾਰੇ ਦੱਸ ਦਿੱਤਾ ਹੈ, ਟਰਾਂਸਪੋਰਟ ਦੇ ਨਾਲ ਜ਼ਿਮੀਂਦਾਰ ਦਾ ਨਹੁੰ ਮਾਸ ਦਾ ਰਿਸ਼ਤਾ ਹੈ। ਜ਼ਿਮੀਂਦਾਰ ਸਹਾਇਕ ਧੰਦੇ ਦੇ ਤੌਰ ਤੇ ਟਰਾਂਸਪੋਰਟ ਨੂੰ ਅਪਣਾਉਂਦਾ ਹੈ। ਸਮੇਂ ਦੀ ਸਰਕਾਰਾਂ ਦੀ ਮਾਰ ਦੇ ਨਾਲ ਜਿੱਥੇ ਸਾਡੀ ਕਿਸਾਨੀ ਇਹਨਾਂ ਨੇ ਰੋਲ ਦਿੱਤੀ, ਨਾਲ ਦੀ ਨਾਲ ਹੀ ਸਾਡਾ ਸਹਾਇਕ ਧੰਦਾ ਵੀ ਜਿਹੜਾ ਟਰਾਂਸਪੋਰਟ ਦਾ, ਖਾਸ ਕਰਕੇ ਟਰੱਕਾਂ ਦਾ ਧੰਦਾ ਹੈ, ਉਹਦਾ ਵੀ ਕਚੂੰਬਰ ਕੱਢ। ਸੋ ਜਦੋਂ ਵੀ ਸਾਨੂੰ ਜ਼ਰੂਰਤ ਪਈ ਏ, ਸਾਡੀਆਂ ਕਿਸਾਨ ਜਥੇਬੰਦੀਆਂ ਹਰ ਵੇਲੇ ਸਾਡੇ ਨਾਲ, ਸਾਡੀ ਪਿੱਠ ਤੇ ਖੜ੍ਹੀਆਂ ਨੇ। ਮੋਸਟਲੀ ਜਿੰਨੇ ਟਰੱਕਾਂ ਵਾਲੇ ਵੀਰ ਨੇ, ਉਹ ਜ਼ਿਮੀਂਦਾਰ ਘਰਾਣਿਆਂ ਦੇ ਵਿੱਚੋਂ ਨੇ। ਅਸੀਂ ਆਪਣੇ ਫਰਜ਼ ਨੂੰ ਪਛਾਣਦੇ ਹੋਏ ਪੂਰੇ ਪੰਜਾਬ ਦੇ ਵਿੱਚੋਂ, ਹਰ ਜ਼ਿਲ੍ਹੇ ਦੇ ਵਿੱਚੋਂ, ਹਰ ਜ਼ਿਲ੍ਹਾ ਪ੍ਰਧਾਨ ਨਾਲ ਮੀਟਿੰਗ ਕਰਕੇ ਸਮੁੱਚੇ ਤੌਰ ਤੇ ਆਲ ਪੰਜਾਬ ਟਰੱਕ ਏਕਤਾ ਤੇ ਪੰਜਾਬ ਟਰੱਕ ਏਕਤਾ ਦੀਆਂ ਦੋਨੇ ਜਥੇਬੰਦੀਆਂ ਸਮੁੱਚੇ ਤੌਰ ਤੇ ਫੈਸਲਾ ਕਰਕੇ ਅੱਜ ਖਨੌਰੀ ਬਾਰਡਰ ਤੁਹਾਡੇ ਵਿੱਚ ਹਾਜ਼ਰ ਹਾਂ ਔਰ ਤੁਹਾਨੂੰ ਪੂਰਨ ਵਿਸ਼ਵਾਸ ਦਿਵਾਉਂਦੇ ਹਾਂ ਕਿ ਅਸੀਂ ਤਨ ਮਨ ਧਨ ਦੇ ਨਾਲ ਤੁਹਾਡੇ ਨਾਲ ਸੇਵਾ ਕਰਾਂਗੇ। ਜੋ ਹੁਕਮ ਹੋਏਗਾ ਜਥੇਬੰਦੀਆਂ ਦਾ, ਉਹ ਅਸੀਂ ਸਿਰ ਮੱਥੇ ਪ੍ਰਵਾਨ ਕਰਾਂਗੇ। ਜੇ ਤੁਸੀਂ ਹੁਕਮ ਕਰੋਗੇ ਕਿ ਟਰੱਕਾਂ ਨੂੰ ਸੜਕਾਂ ਤੇ ਲਾ ਕੇ ਪੰਜਾਬ ਨੂੰ ਜਾਮ ਕਰਨਾ ਹੈ, ਜੇ ਤੁਸੀਂ ਹੁਕਮ ਕਰੋਗੇ ਕਿ ਦੇਸ਼ ਦੇ ਵਿੱਚ ਚੱਕਾ ਜਾਮ ਕਰਨਾ ਹੈ, ਜੇ ਤੁਸੀਂ ਹੁਕਮ ਕਰੋਗੇ ਕਿ ਆਦਾਨ ਪ੍ਰਦਾਨ ਦੇਸ਼ ਦਾ ਜਿਹੜਾ ਟਰੱਕਾਂ ਦੇ ਵਿੱਚ ਹੁੰਦਾ ਉਹ ਬੰਦ ਕਰਨਾ, ਜਿਸ ਤਰ੍ਹਾਂ ਵੀ ਜਥੇਬੰਦੀ ਦਾ ਫੈਸਲਾ ਹੋਏਗਾ, ਜੋ ਸਾਨੂੰ ਹੁਕਮ ਹੋਏਗਾ, ਉਹ ਪ੍ਰਵਾਨ ਹੋਏਗਾ। ਔਰ ਪਰਮਪਿਤਾ ਪਰਮਾਤਮਾ ਦਾ ਓਟ ਆਸਰਾ ਲੈਂਦੇ ਹੋਏ ਮੈਂ ਵਿਸ਼ਵਾਸ ਦਿਵਾਉਣਾ ਕਿ ਇਹ ਮੋਰਚਾ ਫਤਿਹ ਕਰਕੇ ਅਸੀਂ ਘਰ ਨੂੰ ਜਾਵਾਂਗੇ। ਸੋ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਦਾਸ ਖਿਮਾ ਦਾ ਜਾਚਕ ਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਬਹੁਤ ਹੀ ਸਤਿਕਾਰਯੋਗ ਮਜ਼ਦੂਰ ਕਿਸਾਨ ਸਾਥੀ ਅਤੇ ਨਾਲ ਹੀ ਸਮੁੱਚੇ ਵਰਗ ਜੋ ਵੀ ਇੱਥੇ ਅੱਜ ਦੇ ਇਸ ਸੰਘਰਸ਼ ਵਿੱਚ ਸ਼ਾਮਲ ਹੋਏ ਆ, ਗੱਜ ਕੇ ਬੋਲੋ ਵਾਹਿਗੁਰੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਸਾਥੀਓ,
8 ਵਜੇ
ਬਹੁਤ ਹੌਸਲੇ ਮੈਂ ਸਮਝਦਾ ਕਿ ਸਾਡੇ ਤੇ ਬੁਲੰਦ ਹੋਏ ਆ। ਵੇਖਣ ਵਾਲੇ ਜਿੰਨੇ ਵੀ ਲੋਕ ਆਲੇ ਦੁਆਲੇ ਵੇਖਦੇ ਆ ਤੇ ਜਾਂ ਜਿਹੜੇ ਟੀਵੀ ਵੇਖਣਗੇ ਜਾਂ ਵੀਡੀਓ ਵਗੈਰਾ ਵੇਖਣਗੇ, ਉਹਨਾਂ ਦੇ ਵਿੱਚ ਹੀ ਅੱਜ ਦੇ ਸਮਾਗਮਾਂ ਦਾ ਜਿਹੜਾ ਵਾ ਸੰਘਰਸ਼ ਪ੍ਰਤੀ ਜੋ ਉਤਸ਼ਾਹ ਵਾ, ਉਹ ਵੀ ਬੁਲੰਦੀਆਂ ਵਾਲਾ ਹੋਵੇਗਾ। ਸੋ ਮੈਂ ਅੱਜ ਦੀ ਜਿਹੜੀ ਸਾਡੀ ਭਾਰਤ ਸਰਕਾਰ ਆ, ਇਹਨੂੰ ਬਹੁਤ ਹੀ ਸਖਤ ਚੇਤਾਵਨੀ ਦੇਣਾ ਚਾਹੁੰਦਾ ਕਿ ਇਹ ਮਤ ਭੁੱਲਣ ਕਿ ਇਸ ਤਰ੍ਹਾਂ ਦੇ ਡੂਮ ਡਰਾਵੇ ਦੇ ਕੇ ਅਸੀਂ ਬਾਰਡਰ ਬੰਦ ਕਰਕੇ ਤੇ ਜਿਹੜੇ ਕਿਸਾਨਾਂ ਨੂੰ ਡਰਾ ਧਮਕਾ ਲਵਾਂਗੇ। ਮੋਦੀ ਸਾਹਿਬ, ਇਹ ਜਿਹੜੀਆਂ ਤੁਸਾਂ ਮਾੜੀਆਂ ਨੀਤੀਆਂ ਕਿਸਾਨਾਂ ਪ੍ਰਤੀ ਜਾਂ ਖਾਸ ਕਰਕੇ ਸਿੱਖ ਕੌਮ ਪ੍ਰਤੀ ਵਰਤੀਆਂ ਵਾ, ਅਸੀਂ ਇਹਨਾਂ ਦੀ ਘੋਰ ਨਿੰਦਿਆ ਕਰਦੇ ਹਾਂ ਔਰ ਓਨਾ ਚਿਰ ਅਸੀਂ ਚੈਨ ਨਾਲ ਨਹੀਂ ਬਵਾਂਗੇ ਜਿੰਨਾ ਚਿਰ ਤੁਸੀਂ ਸਾਡੇ ਸਮੂਹ ਵਰਗਾਂ ਦੇ, ਭਾਵੇਂ ਉਹ ਕਿਸਾਨ ਆ, ਮਜ਼ਦੂਰ ਆ, ਜਾਂ ਉਹ ਪੰਜਾਬ ਦੇ ਵਾਸੀ, ਭਾਵੇਂ ਭਾਰਤ ਦੇ ਵਾਸੀ ਆ, ਜਿੰਨਾ ਚਿਰ ਇਹਨਾਂ ਨੂੰ ਆਪਣੇ ਹੱਕ ਨਹੀਂ ਮਿਲ ਜਾਂਦੇ, ਓਨਾ ਚਿਰ ਅਸੀਂ ਚੈਨ ਨਾਲ ਨਹੀਂ ਬਵਾਂਗੇ। ਮੈਂ ਜੋ ਵੀ ਸਾਨੂੰ ਅੱਜ ਸਾਡੇ ਸੂਬਾ ਪ੍ਰਧਾਨ ਸਰਦਾਰ ਗੁਰਨਾਮ ਸਿੰਘ ਜੀ ਜੌਹਲ ਵੱਲੋਂ ਹੁਕਮ ਹੋਇਆ ਸੀ ਕਿ ਅੱਜ ਆਪਾਂ ਇਸ ਇਕੱਠ ਵਿੱਚ ਸ਼ਾਮਲ ਹੋਣਾ ਔਰ ਇੱਥੇ ਸਮੂਹ ਕਿਸਾਨ ਜਥੇਬੰਦੀਆਂ ਨੂੰ ਵਿਸ਼ਵਾਸ ਦੇ ਕੇ ਆਉਣਾ ਕਿ ਜਿਸ ਤਰ੍ਹਾਂ ਦੀ ਵੀ ਸਾਨੂੰ ਹੁਕਮ ਹੋਵੇਗਾ, ਚਾਹੇ ਉਹ ਗੱਡੀਆਂ ਬੰਦ ਕਰਨ ਦਾ ਹੋਵੇਗਾ ਜਾਂ ਪੰਜਾਬ ਦੇ ਵਿੱਚੋਂ, ਭਾਰਤ ਦੇ ਵਿੱਚੋਂ, ਜਾਂ ਜਿਸ ਤਰ੍ਹਾਂ ਦਾ ਹੁਕਮ ਹੋਇਆ, ਉਹਨੂੰ ਇਨ ਬਿਨ ਹੀ ਲਾਗੂ ਕਰਾਂਗੇ।
ਧਰਮ ਤੇ ਅਧਰਮ ਦਾ ਯੁੱਧ ਸਦੀਆਂ ਤੋਂ, ਕਈ ਕਾਲਾਂ ਤੋਂ ਪਹਿਲਾਂ ਤੋਂ ਚੱਲਦਾ ਆ ਰਿਹਾ। ਚਾਹੇ ਉਹ ਸਤਯੁਗ ਸੀ, ਤ੍ਰੇਤਾ, ਦੁਆਪਰ ਤੇ ਹੁਣ ਕਲਯੁਗ। ਇਸ ਵੇਲੇ ਵੀ ਨਿਰੰਤਰ ਉਹੀ ਯੁੱਧ ਜਾਰੀ ਹੈ। ਸਾਡੇ ਜਿਹੜੇ ਭਰਾ ਕਿਸਾਨ ਵੀਰ ਇੱਥੇ ਧਰਨਿਆਂ ਤੇ ਬੈਠੇ ਨੇ, ਕੀ ਇਹ ਸੌਖੇ ਬੈਠੇ ਨੇ? ਇਹਨਾਂ ਦੇ ਮਨ ਦੇ ਵਿੱਚ ਖੁਸ਼ੀ ਹੈ ਜਾਂ ਇਹਨਾਂ ਨੂੰ ਦੁਖੀ ਕੀਤਾ ਗਿਆ? ਅੱਜ ਜਿਹੜਾ ਸਮਾਜਿਕ ਸਿਸਟਮ ਪੋਲੀਟੀਸ਼ੀਅਨਾਂ ਦੁਆਰਾ ਸਿਰਜਿਤ ਕਰ ਦਿੱਤਾ ਗਿਆ, ਉੱਥੇ ਕੇਵਲ ਪਾਰਟੀਆਂ ਦੇ ਨਾਂ ਬਦਲਦੇ ਨੇ, ਪੋਲੀਟੀਸ਼ੀਅਨ ਉਹੀ ਰਹਿੰਦੇ ਨੇ। ਰਾਜਨੇਤਾਵਾਂ ਨੇ ਸਾਡੇ ਸਮਾਜ ਦੇ ਹਰ ਵਰਗ ਦੇ ਜਿਹੜੇ ਸੁਪਨੇ ਸੀ, ਉਹ ਚਕਨਾਚੂਰ ਤਾਂ ਕੀਤੇ, ਉਹਨਾਂ ਨੂੰ ਨਸ਼ਿਆਂ 'ਚ ਪਾਤਾ, ਉਹਨਾਂ ਨੂੰ ਤੰਗ ਕੀਤਾ ਤੇ ਉਹਨਾਂ ਦੇ ਮੂੰਹ 'ਚੋਂ ਰੋਟੀ ਖੋਹਣ ਦੇ ਪ੍ਰਯਾਸ ਨਿਰੰਤਰ ਜਾਰੀ ਸੀ। ਤਾਂ ਅੱਜ ਕਿਸਾਨਾਂ ਨੇ ਵੀ ਇਸ ਡਰ ਤੋਂ ਕਿ ਸਾਡੇ ਤੋਂ ਰੋਟੀ ਨਾ ਖੋਹੀ ਜਾਵੇ, ਸਾਡੇ ਨਸਲਾਂ ਦਾ ਤੇ ਫਸਲਾਂ ਦੀ ਅਸੀਂ ਰਾਖੀ ਕਰ ਸਕੀਏ, ਇਹ ਪ੍ਰਣ ਲੈ ਕੇ ਅੱਜ ਕਿਸਾਨ ਇੱਥੇ ਆ ਕੇ ਬੈਠੇ ਨੇ, ਮੋਰਚਾ ਲਾਈ ਬੈਠੇ ਨੇ। ਸਮਾਜ ਦੇ ਬਾਕੀ ਵਰਗ, ਉਹਨਾਂ ਨੂੰ ਕੀ ਕਰਨਾ ਚਾਹੀਦਾ ਹੈ? ਜਿਹੜੇ ਨਾਲ ਜੁੜੇ ਨੇ, ਜਿਵੇਂ ਅਸੀਂ ਟਰੱਕਾਂ ਵਾਲੇ, ਅੱਜ ਅਸੀਂ ਕਿਸਾਨਾਂ ਦੀ ਹਮਾਇਤ ਨਹੀਂ ਕਰਨ ਆਏ, ਅਸੀਂ ਕਿਸਾਨਾਂ ਦੇ ਸਾਹਮਣੇ ਸਿਰ ਝੁਕਾ ਕੇ, ਨਤਮਸਤਕ ਹੋ ਕੇ, ਸੱਚਾਈ ਦੇ ਪ੍ਰਤੀ, ਆਪਣੀਆਂ ਫਸਲਾਂ ਤੇ ਨਸਲਾਂ ਦੇ ਪ੍ਰਤੀ ਰਾਖੇ ਬਣ ਕੇ ਜੋ ਇੱਥੇ ਖੜ੍ਹੇ ਨੇ, ਉਹਨਾਂ ਦੇ ਮੂਹਰੇ ਅਸੀਂ ਸਜਦਾ ਕਰਨ ਆਏ ਹਾਂ।
ਬੋਲੇ ਸੋ ਨਿਹਾਲ।
ਕਈ ਵਾਰ ਕੀ ਹੁੰਦਾ ਹੈ ਵੀ ਇੱਕ ਟਰੱਕ ਯੂਨੀਅਨ ਚੋਂ 20 ਬੰਦੇ ਆ ਗਏ, ਪਰ ਸਮਰਥਨ ਪੂਰੇ ਪੰਜਾਬ ਦਾ ਹੁੰਦਾ। ਨਹੀਂ, ਅੱਜ ਉਹ ਗੱਲ ਨਹੀਂ ਹੈ। ਅੱਜ ਸੁਖਵਿੰਦਰ ਬਰਾੜ ਪਟਿਆਲੇ ਤੋਂ, ਪਰਮਜੀਤ ਫਾਜ਼ਿਲਕਾ ਤੋਂ, ਸਰਦਾਰ ਗੁਰਨਾਮ ਸਿੰਘ ਜੀ ਜੌਹਲ ਤਰਨਤਾਰਨ ਤੋਂ, ਸਰਪੰਚ ਸਾਹਿਬ ਜਗਰਾਉਂ ਤੋਂ, ਨਿੱਕਾ ਭੀਖੀ ਤੋਂ, ਕਮਲ ਬੁਢਲਾਡੇ ਤੋਂ, ਰੇਸ਼ਮ ਸਿਉਂ ਮੌੜ ਟਰੱਕ ਯੂਨੀਅਨ ਪ੍ਰਧਾਨ, ਮੁਖਤਿਆਰ ਸਿਉਂ ਕੰਬੋਜ ਜਾਖਲ ਮੂਨਕ ਤੋਂ, ਭਾਈ ਸਾਹਿਬ ਅੰਮ੍ਰਿਤਸਰ ਤੋਂ ਜੋ ਮੇਰੇ ਤੋਂ ਪਹਿਲਾਂ ਬੁਲਾਰੇ ਬੋਲ ਕੇ ਗਏ ਨੇ। ਸਾਡੇ ਇੰਨੇ ਸਾਥੀ ਪੂਰੇ ਪੰਜਾਬ ਦੇ ਹਰ ਥਾਂ ਤੋਂ ਇਕੱਠੇ ਹੋ ਕੇ ਆਏ ਨੇ। ਤੇ ਜੇ ਤੁਸੀਂ ਸਾਨੂੰ ਕੋਈ ਵੀ ਹੁਕਮ ਲਾਓਗੇ ਤਾਂ ਕੀ ਫਿਰ ਇਹ ਜਿਹੜੇ ਇੱਥੋਂ ਇੱਕ ਇੱਕ ਥਾਂ ਤੋਂ ਇਕੱਠੇ ਹੋ ਕੇ, ਕੋਈ ਗਿੱਦੜਬਾਹੇ ਤੋਂ ਆਇਆ, ਰਾਜਾ ਟਰੱਕ ਯੂਨੀਅਨ ਪ੍ਰਧਾਨ ਬਠਿੰਡੇ ਤੋਂ ਆਇਆ, ਕੋਈ ਮੌੜਾਂ ਤੋਂ ਆਇਆ, ਕੋਈ ਸਾਡਾ ਭਰਾ ਸੰਗਰੂਰ ਤੋਂ, ਕੋਈ ਬਰਨਾਲੇ ਤੋਂ, ਕੋਈ ਦਿੜਬੇ ਤੋਂ, ਕੋਈ ਪਾਤੜਾਂ ਤੋਂ, ਸਾਰੇ ਮਾਫ ਕਰਨਾ ਮੈਨੂੰ ਨਾਂ ਨਹੀਂ ਪਤਾ ਤੇ ਅਸੀਂ ਲਿਸਟ, ਮਾਨਸਾ ਤੋਂ, ਹੋਰ ਭਰਾ ਕਿੱਥੋਂ ਕਿੱਥੋਂ ਆਏ ਨੇ ਸਾਡੇ ਜਿਹੜੇ ਪੱਟੀ, ਬਟਾਲਾ, ਮਖੂ, ਜੀਰਾ, ਅਸੀਂ ਸਾਰੇ ਇਕੱਠੇ ਹੋ ਕੇ ਆਏ ਆ। ਪਰ ਅਸੀਂ ਸਾਰੇ ਨਾ ਸਮੇਂ ਦੀ ਘਾਟ ਕਰਕੇ ਕੋਈ ਲਿਸਟ ਬਣਾ ਕੇ ਤਰੀਕੇ ਦੇ ਨਾਲ ਤੁਹਾਨੂੰ ਦੱਸ ਨਹੀਂ ਸਕਦੇ, ਇਸ ਕਰਕੇ ਸਾਨੂੰ ਇਸ ਗੱਲ ਦੀ ਤਾਂ ਮਾਫੀ ਦਿਓ। ਪਰ ਇਹ ਮੰਨ ਕੇ ਚੱਲਿਓ ਵੀ ਜਿਹੜਾ ਤੁਹਾਡਾ ਹੁਕਮ ਹੋਏਗਾ, ਉਹ ਪੂਰੇ ਪੰਜਾਬ ਦੇ ਵਿੱਚ ਕਿਸ ਤਰੀਕੇ ਦੇ ਨਾਲ ਸਿਰ ਮੱਥੇ ਤੇ ਅਸੀਂ ਰੱਖ ਕੇ ਲਾਗੂ ਕਰਾਂਗੇ। ਇਸ ਗੱਲ ਦਾ ਤੁਸੀਂ ਸਾਤੋਂ ਆਸ਼ਵਾਸਨ ਲੈ ਲਓ, ਕਿਉਂਕਿ ਪੂਰੇ ਪੰਜਾਬ ਦੇ ਹਰ ਥਾਂ ਤੋਂ, ਹਰ ਵਰਗ ਤੋਂ ਬੰਦੇ ਆ ਚੁੱਕੇ ਨੇ ਇੱਥੇ।
ਬੋਲੇ ਸੋ ਨਿਹਾਲ।
ਅੱਜ ਮੈਂ ਜਦੋਂ ਆ ਰਿਹਾ ਸੀ, ਦੇਖਿਆ ਸਾਡੀਆਂ ਮਾਤਾਵਾਂ, ਭੈਣਾਵਾਂ ਤੇ ਬੱਚੀਆਂ ਦੇ ਉਮਰ ਦੀਆਂ, ਸਾਡੀਆਂ ਬੱਚੀਆਂ ਵਰਗੀਆਂ ਨਹੀਂ, ਬੱਚੀਆਂ।
ਇਹ ਗੱਲ ਸਾਰੇ ਅੱਜ ਲੋਕ ਸਮਝ ਚੁੱਕੇ ਨੇ। ਤਾਂ ਸਾਡੇ ਅੱਜ ਵਿੱਚ ਟਰੱਕ ਯੂਨੀਅਨ ਦੇ ਆਪਣੇ ਪੰਜਾਬ ਦੇ ਸਾਰੇ ਸਾਡੇ ਜ਼ਿਲ੍ਹਿਆਂ ਦੇ ਵਿੱਚੋਂ ਆਗੂ ਸਾਹਿਬਾਨ ਆਏ ਨੇ। ਇਸ ਮੋਰਚੇ ਨੂੰ ਹੋਰ ਬਲ, ਅਸੀਂ ਦੋਵੇਂ ਫੋਰਮਾਂ ਵੱਲੋਂ ਸਾਰੀ ਇਹਨਾਂ ਦੀ ਲੀਡਰਸ਼ਿਪ ਕਿ ਸਮਾਂ ਤੁਸੀਂ ਅੱਜ ਆਪਦੇ ਵਹੀਕਲਾਂ ਤੇ ਖਨੌਰੀ ਬਾਰਡਰ ਤੇ ਚੱਲ ਰਹੇ ਮੋਰਚੇ ਨੂੰ ਹਮਾਇਤ ਦੇਣ ਆਏ ਹੋ। ਮੈਂ ਖਾਸ ਕਰਕੇ ਦੋਨੇ ਫੋਰਮਾਂ ਵੱਲੋਂ ਜੀ ਧੰਨਵਾਦ ਤੇ ਸੋ ਮਿੰਟ ਬੇਨਤੀ ਕਰਦੇ ਹਾਂ ਕਿ ਭਾਵੇਂ ਆਪਾਂ ਸਟੇਜ ਜਿਹੜੀ 12 ਤੋਂ 3 ਵਜੇ ਟਾਈਮ ਬੰਨ੍ਹਿਆ ਹੋਇਆ ਸਮਾਪਤ ਕੀਤੀ ਗਈ, ਫੇਰ ਵੀ ਤੁਹਾਡੀਆਂ ਜਿਹੜੀਆਂ ਦੋ ਚਾਰ ਸਪੀਚਾਂ ਅਸੀਂ ਲਾਜ਼ਮੀ ਸੁਣਾਂਗੇ ਤੇ ਇਹ ਸੁਨੇਹਾ ਉਹ ਸਰਕਾਰ ਕਿ ਭੁਲੇਖੇ 'ਚ ਨਾ ਰਹੋ, ਇਹ ਮੋਰਚਾ ਇਹ ਸਾਡੇ ਲੋਕਾਂ ਦਾ ਹੈ। ਧੰਨਵਾਦ ਜਿਹੜੀ ਤੁਸੀਂ ਹਾਜ਼ਰੀ ਲਵਾਈ ਹੈ। ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜੀ ਗੁਰਨਾਮ ਸਿੰਘ ਜੌਹਲ, ਸੂਬਾ ਪ੍ਰਧਾਨ ਪੰਜਾਬ ਟਰੱਕ ਏਕਤਾ।
ਅੱਜ ਤੁਸੀਂ ਹਮਾਇਤ ਕਰਨ ਲਈ ਆਏ ਹੋ, ਕਿੱਦਾਂ ਦਾ ਰਿਹਾ ਪ੍ਰੋਗਰਾਮ?
ਵੀਰ ਜੀ, ਹਮਾਇਤ ਦਾ ਤੁਹਾਨੂੰ ਇਹ ਦੱਸੀਏ ਵੀ ਹਮਾਇਤ ਅਸੀਂ ਇਹਨਾਂ ਦੀ ਕੀ ਕਰਨੀ ਹੈ, ਹਮਾਇਤ ਖੁਦ ਸਾਡੀ ਆਪਣੀ ਆ, ਪਰ ਸਾਡੇ 'ਚ ਕਮੀਆਂ ਕਿ ਜਿਹੜਾ ਅਸੀਂ ਇਕੱਠੇ ਨਹੀਂ ਹੋ ਸਕਦੇ। ਇਹ ਜਿਹੜੀਆਂ ਸਰਕਾਰਾਂ ਵਾ, ਇਹ ਹਮੇਸ਼ਾ ਹੀ ਪਾੜਦੀਆਂ ਆਈਆਂ ਤੇ ਰਾਜ ਕਰਦੀਆਂ ਆਈਆਂ। ਜਦੋਂ ਅਸੀਂ 21 ਦੇ ਵਿੱਚ ਧਰਨਾ ਦਿੱਤਾ ਵੀ ਯੂਨੀਅਨਾਂ ਭੰਗ ਕੀਤੀਆਂ, ਸਾਡੀ ਜਿਹੜੀ ਆ ਪੰਜਾਬ ਟਰੱਕ ਏਕਤਾ ਜਾਂ ਆਲ ਪੰਜਾਬ ਟਰੱਕ ਏਕਤਾ ਚੱਲਦੀ ਨੂੰ 3-4 ਸਾਲ ਹੋ ਗਏ ਆ। ਉੱਥੇ ਅਸੀਂ ਚੰਡੀਗੜ੍ਹ ਇਕੱਠੇ ਹੋਏ ਤੇ ਉੱਥੇ ਚੰਨੀ ਨੂੰ ਚਲੋ ਮਿਲੇ ਅਸੀਂ, ਜਾਮ ਲਾਇਆ। ਉਹਨਾਂ ਨੇ ਸਾਨੂੰ ਇੱਕ ਚਿੱਠਾ ਜਿਹਾ ਦੇ ਦਿੱਤਾ ਕਿ ਯੂਨੀਅਨਾਂ ਬਹਾਲ ਆ, ਜਿਸ ਤਰ੍ਹਾਂ ਹੁਣ ਚੋਣ ਜਾਬਤਾ ਲੱਗਣ ਵਾਲਾ। ਸਾਡੇ ਕੋਲ ਉੱਥੇ ਸਟੇਜ ਤੇ ਭਗਵੰਤ ਮਾਨ, ਕੇਜਰੀਵਾਲ ਤੇ ਹਰਪਾਲ ਚੀਮਾ ਜੀ ਆਏ। ਉਹਨਾਂ ਜਦੋਂ ਸਾਡੀਆਂ ਮੰਗਾਂ ਸੁਣੀਆਂ ਤੇ ਸੁਣ ਕੇ ਗੱਡੀ ਵਾਲੇ ਨੂੰ ਭਾੜਾ 100 ਰੁਪਈਆ ਵਾ, ਉਹਨੂੰ 20 ਰੁਪਈਏ ਮਿਲਣ ਡਏ, 80 ਵਿੱਚ ਵਿਚੋਲਾ ਲੈ ਜਾਂਦਾ ਜਿਹੜਾ ਟੈਂਡਰ ਕਰ ਰਿਹਾ। ਇਹ ਵੀ ਬਿਲਕੁਲ ਸਹੀ ਆ। ਤੇ ਜਿਹੜਾ ਵਿਚੋਲਿਆਂ ਦਾ ਕੰਮ ਆ ਜਾਂ ਤੁਹਾਨੂੰ ਇੰਨਾ ਟੈਕਸ ਪੈਂਦਾ, ਉਹ ਅਸੀਂ ਸਾਰਾ ਬੰਦ ਕਰਨਾ, ਸੱਤੇ ਮੰਗਾਂ ਮਨਜ਼ੂਰ। ਪਰ ਜਦੋਂ ਸਰਕਾਰ ਬਣ ਗਈ, ਉਹਨਾਂ ਨੇ ਆਉਂਦਿਆਂ ਸਾਰ ਐਲਾਨ ਕਰਤਾ ਵੀ ਜੋ ਕਾਗਜ਼ਾਂ ਤੋਂ ਬਿਨਾਂ ਵਾ ਜਾਂ ਓਵਰਲੋਡ ਚਲਾਉਂਦਾ ਜਾਂ ਕੋਈ ਸਰਕਾਰ ਦੇ ਕੰਮ 'ਚ ਵਿਘਨ ਪਾਉਂਦਾ, ਉਹਨਾਂ ਨੂੰ ਬੰਦ ਕਰ ਦਿਓ ਤੇ ਪਰਚਾ ਕਰ ਦਿਓ। ਪਰ ਉੱਥੇ ਏਕੇ ਦੀ ਜਿੱਤ ਹੋਈ। ਅਸੀਂ ਸ਼ੰਭੂ ਬਾਰਡਰ ਧਰਨਾ ਲਾਇਆ, 5 ਦਿਨ ਸਾਡਾ ਉੱਥੇ ਧਰਨਾ ਚੱਲਿਆ। ਫਿਰ ਸਰਕਾਰ ਨੇ ਸਾਡੀ ਮੀਟਿੰਗ ਰੱਖੀ। ਉਹ ਮੀਟਿੰਗ ਦੇ ਵਿੱਚ ਅਸੀਂ ਆਖਿਆ ਵੀ ਜਾਂ ਤੇ ਸਾਨੂੰ ਕਿਲੋਮੀਟਰ ਸਕੀਮ ਦੇ ਦਿਓ, ਜੋ ਬੱਸਾਂ ਨੂੰ ਆ, ਜੋ ਰੇਲਾਂ ਤੇ ਆ ਕਿਲੋਮੀਟਰ ਸਕੀਮ ਆ, ਉਹ ਟਰੱਕਾਂ ਨੂੰ ਵੀ ਦੇ ਦਿਓ, ਨਾ ਠੇਕੇਦਾਰ ਵਿੱਚੋਂ ਖਾਵੇ ਨਾ ਖਾਵੇ। ਪਰ ਜਦੋਂ ਇਹਨਾਂ ਦੀ ਸਰਕਾਰ ਬਣ ਗਈ, ਇਹਨਾਂ ਨੂੰ ਇਹ ਵੀ ਗੱਫੇ ਤੇ ਸਾਨੂੰ ਤਾਂ ਆਉਣੇ ਆ ਜੇ ਠੇਕੇਦਾਰ ਵਿੱਚ ਰਹੂ। ਇਹਨਾਂ ਨੇ ਸਾਡੇ ਨਾਲ ਉੱਥੇ ਮੀਟਿੰਗ ਕਰ ਲਈ, ਸਾਨੂੰ ਸੱਦ ਲਿਆ। ਫਿਰ ਉੱਥੇ ਸਾਨੂੰ ਇਹਨਾਂ ਨੇ ਮੰਨ ਗਏ ਵੀ ਤੁਸੀਂ ਓਨਾ ਚਿਰ ਉਤਰਾ ਯੂਨੀਅਨਾਂ ਚੱਲਣਗੀਆਂ ਤੇ ਬਾਕੀ ਤੁਹਾਡਾ ਅਸੀਂ ਮਸਲਾ ਹੱਲ ਕਰਦੇ ਹਾਂ, ਪਰ ਅੱਜ ਤੱਕ ਕੋਈ ਨਹੀਂ ਕੀਤਾ। ਉਸ ਤੋਂ ਬਾਅਦ ਆ ਕਿਸਾਨਾਂ ਦਾ ਮੁੱਦਾ, ਗੱਡੀਆਂ ਵਾਲਿਆਂ ਦਾ ਮੁੱਦਾ ਇੱਕ ਹੀ ਆ। ਜਿਸ ਤਰ੍ਹਾਂ ਕਾਰਪੋਰੇਟ ਘਰਾਣਿਆਂ ਨੂੰ ਇਹ ਜਿਣਸ ਦੇਣੀ ਚਾਹੁੰਦੇ ਆ, ਹੁਣ ਦੋ ਲਾਈਨਾਂ ਮੋਦੀ ਨੇ ਇਸ ਬਜਟ ਦੇ ਵਿੱਚ ਵੱਖਰੀਆਂ ਅਡਾਨੀ ਅੰਬਾਨੀ ਵਾਸਤੇ ਕੱਢਤੀਆਂ ਵਾ। ਜਿੰਨਾ ਸਟੇਸ਼ਨਾਂ ਦੇ ਉੱਤੇ ਜ਼ਮੀਨ ਆ, ਉਹ ਉਹਨੂੰ 99 ਸਾਲਾਂ ਦੇ ਪੱਠੇ ਤੇ ਦੇ ਦਿੱਤੀ ਹੈ ਵੀ ਉੱਥੇ ਆਪਦੇ ਸਟੋਰ ਬਣਾ ਲਾ। ਕੀ ਦੇਸ਼ ਗੁਲਾਮ ਹੋ ਗਿਆ ਵੀ ਸਭ ਕੁਝ ਅਡਾਨੀ ਅੰਬਾਨੀ ਨੂੰ? ਕੋਈ ਉਹਦੇ 'ਚ ਕਿਸਾਨਾਂ ਦਾ ਮੁੱਦਾ ਨਹੀਂ ਰੱਖਿਆ, ਕੋਈ ਗੱਡੀਆਂ ਵਾਲਿਆਂ ਦਾ ਨਹੀਂ ਰੱਖਿਆ। ਉਸ ਤੋਂ ਬਾਅਦ ਉਹਨਾਂ ਸੋਚਿਆ ਵੀ ਇਹ ਬਠਿੰਡੇ ਜਿਹੜੀ ਸੀਮਿੰਟ ਦੀ ਫੈਕਟਰੀ ਚੱਲਦੀ ਆ, ਇਹ ਵੀ ਅੰਬਾਨੀ ਨੇ ਲੈ ਲਈ। ਨਾਲਾਗੜ੍ਹ ਜਿਹੜੀ ਚੱਲਦੀ ਹਿਮਾਚਲ ਦੇ ਵਿੱਚ, ਉਹ ਵੀ ਉਹਨਾਂ ਖਰੀਦ ਲਈ। ਉੱਥੇ ਗੱਡੀਆਂ ਵਾਲਿਆਂ ਨੇ ਆਖਿਆ ਵੀ ਅਸੀਂ ਤੇ ਇਸ ਰੇਟ ਤੇ ਚੁੱਕਦੇ ਤੇ ਇਸ ਤੇ ਚੁੱਕਣਾ ਵਾ। ਉੱਥੇ ਝਗੜਾ ਹੋਇਆ, ਬਾਅਦ ਇਹਨੂੰ ਘੱਟ ਰੇਟ ਕਰਕੇ, ਪਰ ਜੋ ਨਾਲਾਗੜ੍ਹ ਫੈਕਟਰੀ ਬਣੀ ਸੀ, ਉੱਥੇ ਇਹ ਲਿਖਤ ਹੋਈ ਸੀ ਵੀ ਇਹਦੇ 'ਚ ਜੋ ਵੀ ਕੰਮ ਹੈ ਇੱਥੋਂ ਦੀਆਂ ਯੂਨੀਅਨਾਂ ਕਰਨਗੀਆਂ। ਉਹਦੇ ਵਿੱਚ ਇਹਨਾਂ ਸੋਚਿਆ ਵੀ ਜੇ ਯੂਨੀਅਨਾਂ ਕਰਨਗੀਆਂ ਤੇ ਸਾਨੂੰ ਯੂਨੀਅਨ ਨੂੰ ਦੇਣਾ ਪੈਣਾ ਤੇ ਅਸੀਂ ਕੋਈ ਕਾਨੂੰਨ ਬਦਲ ਦਈਏ। ਉਹ ਕੰਮ ਬੰਦ ਨਹੀਂ ਕੀਤਾ। ਇਹਨਾਂ ਹਿੱਟ ਐਂਡ ਰਨ ਦਾ ਕਾਨੂੰਨ ਲੈ ਆਂਦਾ ਵੀ ਜੇ ਡਰਾਈਵਰ ਐਕਸੀਡੈਂਟ ਕਰਕੇ ਭੱਜਦਾ, ਆਮ ਬੰਦਿਆਂ ਨੂੰ ਇਹ ਹੋ ਗਿਆ ਇਹ ਕਾਨੂੰਨ ਸਿਰਫ ਟਰੱਕਾਂ ਵਾਸਤੇ ਆ, ਬਹਾਨਾ ਇਹ ਬਣਾਤਾ ਜਿਹੜਾ ਐਕਸੀਡੈਂਟ ਕਰਕੇ ਭੱਜੂਗਾ। ਪਰ
ਪ੍ਰਧਾਨ ਜੀ, ਜਿਹੜੀ ਅੱਜ ਦੀ ਹਮਾਇਤ ਆ ਉਹ ਕਿੱਦਾਂ ਦੀ ਰਹਿਣ ਵਾਲੀ ਆ? ਕੀ ਅਗਲੇ ਤੁਹਾਡੇ ਹੁਕਮ ਹੋਣਗੇ ਸਾਰੇ ਆਲ ਪੰਜਾਬ ਟਰੱਕ ਯੂਨੀਅਨ?
ਉਹ ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਆ ਨਾ, ਇਹਨਾਂ ਨੇ ਫਿਰ ਅਸੀਂ ਚਲੋ ਵੱਖ-ਵੱਖ ਥਾਵਾਂ ਤੇ ਧਰਨੇ ਦਿੱਤੇ, ਮੁਜ਼ਾਹਰੇ ਕੀਤੇ। ਹੁਣ ਇਹਨਾਂ ਨੂੰ ਜਦੋਂ ਪਤਾ ਲੱਗ ਗਿਆ, ਐਲਾਨ ਕੀਤਾ ਸੰਘਰਸ਼ ਕਮੇਟੀਆਂ ਸਾਡੇ ਨਾਲ ਆ ਤੇ ਜੇ ਇਹ ਮਸਲਾ ਹਿੱਟ ਐਂਡ ਰਨ ਦਾ ਨਹੀਂ ਹੁੰਦਾ ਅਸੀਂ ਗੱਡੀਆਂ ਬੰਦ ਕਰ ਦਾਂਗੇ। ਇਹਨਾਂ ਨੇ ਹੁਣ ਇੱਕ ਚਿੱਠੀ ਕੱਢਤੀ ਕਿ ਹਿੱਟ ਐਂਡ ਰਨ ਕਾਨੂੰਨ ਵਾਪਸ ਲਿਆ, ਕਿਉਂਕਿ ਇਹਨਾਂ ਨੂੰ ਪਤਾ ਜੇ ਪੰਜਾਬ ਚੋਂ ਗੱਡੀਆਂ ਬੰਦ ਹੋ ਗਈਆਂ, ਤੇਲ ਬੰਦ ਹੋ ਗਿਆ ਤੇ ਪਬਲਿਕ ਨੇ ਸੜਕਾਂ ਤੇ ਆ ਜਾਣਾ। ਉਹਨਾਂ ਨੇ ਭਰਮਾਉਣ ਦੀ ਖਾਤਰ ਇੱਕ ਕਹਿ ਦਿੱਤਾ ਵਾ ਵੀ ਹਿੱਟ ਐਂਡ ਰਨ ਕਾਨੂੰਨ ਨਹੀਂ ਲੱਗੂਗਾ, ਦੂਜੇ ਲੱਗੂਗਾ। ਪਰ ਉਹ ਜਿਹੜੇ ਕਾਨੂੰਨ ਆ ਉਹ ਵੀ ਕਾਲੇ ਕਾਨੂੰਨਾਂ ਨਾਲੋਂ ਮਾੜੇ ਆ। ਜੇ ਕਿਸੇ ਦੇ ਸਿਰ ਦੇ ਵਿੱਚ ਮਾੜੀ ਜਿਹੀ ਸੱਟ ਲੱਗ ਜਾਂਦੀ ਆ, ਉਹਦੀ 10 ਸਾਲ ਦੀ ਸਜ਼ਾ ਕਰਤੀ ਆ, ਡਾਕਟਰੀ ਮੁਲਾਜ਼ਾ ਕਰਾਉਣ ਦੀ ਵੀ ਲੋੜ ਕੋਈ ਨਹੀਂ ਗੀ। ਇਹ ਕਰਕੇ ਅੱਜ ਜਿਹੜਾ ਵਾ ਅਸੀਂ ਨਾ ਮੌੜ ਮੰਡੀ ਦੇ ਵਿੱਚ ਇਕੱਠ ਕੀਤਾ ਸੀ। ਅੱਜ ਤੋਂ ਕੁਝ ਦਿਨ ਪਹਿਲਾਂ ਪੰਜਾਬ ਟਰੱਕ ਏਕਤਾ ਦੀ, ਆਲ ਪੰਜਾਬ ਟਰੱਕ ਏਕਤਾ ਦੀ ਮੀਟਿੰਗ ਹੋਈ ਸੀ ਵੀ ਜੇ ਕਿਸਾਨਾਂ ਨੂੰ ਇੰਨੇ ਦਿਨ ਹੋ ਗਿਆ ਆਪਣਾ ਰੋਸ ਪ੍ਰਦਰਸ਼ਨ ਨਹੀਂ ਕਰਨ ਦਿੰਦੇ, ਕਿਉਂਕਿ ਪੰਜਾਬ 'ਚ ਤੇ ਕੋਈ ਮੀਡੀਆ ਦੀ ਗੱਲ ਉੱਥੇ ਕਿਤੇ ਪਹੁੰਚਦੀ ਨਹੀਂ। ਜੇ ਅਗਲੇ ਦੇ ਘਰ ਦੇ ਬੂਹੇ ਅਗਾੜੀ ਜਾਇਆ ਜਾਊ ਤੇ ਫੇਰ ਹੀ ਪਤਾ ਲੱਗੂ ਨਾ ਵੀ ਇਹ ਦਿੱਲੀ ਦੇ ਵਿੱਚ ਸਾਡੇ ਰਾਜਧਾਨੀ ਆ, ਵੀ ਸਾਡੇ ਨਾਲ ਧੱਕਾ ਹੋਣ ਡਿਆ, ਸਾਰੀ ਦੁਨੀਆ 'ਚ ਜਾਊ। ਪਰ ਇਹਨਾਂ ਰਸਤੇ 'ਚ ਰੋਕਤਾ। ਜਿਹੜੇ ਰੋਕਣ ਵਾਲੇ ਕੌਣ ਆ? ਭਾਵੇਂ ਪੰਜਾਬ ਸਰਕਾਰ ਲਾ ਲਓ, ਭਾਵੇਂ ਹਰਿਆਣਾ ਸਰਕਾਰ ਲਾ ਲਓ, ਤਾਰਾਂ ਸਾਰਿਆਂ ਦੀ ਮੋਦੀ ਨਾਲ ਹੀ ਮਿਲੀਆਂ ਵਾ। ਉਹਨਾਂ ਨੂੰ ਰੋਕਿਆ। ਜੇ ਇਹ ਰੋਕਿਆ ਜਾਂਦਾ, ਇਹ ਵਾਪਸ ਮੁੜ ਜਾਂਦੇ, ਉੱਥੇ ਇਕੱਲੇ ਟਰੱਕਾਂ ਵਾਲਿਆਂ ਦੀ ਨਹੀਂ, ਇਹਨਾਂ ਕਿਸਾਨਾਂ ਦੀ ਬੇਇੱਜ਼ਤੀ ਨਹੀਂ, ਸਾਡੀ ਵੀ ਬੇਇੱਜ਼ਤੀ ਆ। ਇਸ ਕਰਕੇ ਅਸੀਂ ਜਿਹੜਾ ਹਿੰਦੁਸਤਾਨ ਦਾ ਪ੍ਰਧਾਨ ਹੈ ਉਹ ਕੈਨੇਡਾ 'ਚ ਗਿਆ, ਉਹਨਾਂ ਵੀ ਕੱਲ੍ਹ ਮੇਰੀ ਗੱਲ ਹੋਈ ਸੀ, ਉਹਨਾਂ ਵੀ ਸਮਰਥਨ ਦਿੱਤਾ। ਅਸੀਂ ਪੂਰਨ ਤੌਰ ਤੇ ਇਹਨਾਂ ਦਾ ਸਮਰਥਨ ਦੇਣ ਆਏ ਆ। ਇਸ 'ਚ ਸਾਡੀਆਂ ਵੀ ਮੰਗਾਂ ਨਾਲ ਹੀ ਆ, ਇਹ ਵੀ ਕਿਸਾਨ ਆ, ਅਸੀਂ ਵੀ ਕਿਸਾਨ ਆ। ਇਹ ਕਰਕੇ ਅਸੀਂ ਸਾਰੇ ਪੰਜਾਬ ਦੇ ਵਿੱਚ ਜਿੰਨੇ ਨੁਮਾਇੰਦੇ ਆ ਮਿਲ ਕੇ ਸਾਰੇ ਆਏ ਆ। ਉਹਦੇ ਵਿੱਚ ਬੱਸਾਂ ਵਾਲੇ ਵੀ, ਟੈਂਪੂਆਂ ਵਾਲੇ ਵੀ।
ਅਗਲੀ ਸੰਘਰਸ਼ ਦੀ ਰੂਪਰੇਖਾ ਕਿਹੋ ਜਿਹੀ ਰਹਿਣ ਵਾਲੀ?
ਉਹ ਰੂਪਰੇਖਾ ਹੈ ਜਿਸ ਤਰ੍ਹਾਂ ਇਹ ਲੀਕਣਗੇ ਉਸੇ ਤਰ੍ਹਾਂ ਅਸੀਂ ਉੱਤੇ ਪਹਿਰਾ ਦਾਂਗੇ। ਅਸੀਂ ਇਸ ਕਰਕੇ ਇੰਨੇ ਦਿਨ ਲਾ ਕੇ ਤੇ ਅੱਜ ਆਏ ਆ।
ਕਾਕਾ ਸਿੰਘ ਕੋਟੜਾ, ਸੂਬਾ ਜਨਰਲ ਸਕੱਤਰ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ। ਅੱਜ ਜਿਹੜੇ ਸਾਡੇ ਪੰਜਾਬ ਦੇ ਵਿੱਚ ਦੋਨੇ ਫੋਰਮਾਂ ਦੇ ਪ੍ਰੋਗਰਾਮ ਚੱਲ ਰਹੇ ਨੇ, ਸ਼ੰਭੂ ਤੇ ਖਨੌਰੀ, ਇਹਨਾਂ ਟਰੱਕ ਯੂਨੀਅਨ ਦੇ ਆਪਣੇ ਟਰਾਂਸਪੋਰਟ ਦੇ ਆਗੂਆਂ ਨੇ ਫੈਸਲਾ ਕੀਤਾ, ਵਧੀਆ ਗੱਲ ਹੈ। ਜਦੋਂ ਇਹਨਾਂ ਨੇ ਖਬਰਾਂ ਪੜ੍ਹੀਆਂ, ਜਿਹੋ ਜਿਹੀਆਂ ਖਬਰਾਂ ਗਈਆਂ, ਤੁਸੀਂ ਤੇ ਆਪਾਂ ਦੇਖਦੇ ਹਾਂ 13 ਤਰੀਕ ਨੂੰ ਇੱਥੇ ਕੀ ਹੋਇਆ, 14 ਨੂੰ ਕੀ ਹੋਇਆ, 21 ਨੂੰ ਕੀ ਹੋਇਆ। ਉਹ ਸਾਡਾ ਜਿਹੜਾ ਨੌਜਵਾਨ ਸ਼ਹੀਦ ਹੋਇਆ, ਉਹਦੇ ਭਾਵੇਂ ਲੱਗਦਾ ਪਰਿਵਾਰ ਵਾਲਾ ਆਪਾਂ ਘਾਟਾ ਨਹੀਂ ਪੂਰਾ ਕਰ ਸਕਦੇ, ਪਰ ਜਿਹੜਾ ਉਹ ਬੱਚੇ ਦਾ ਛੋਟੀ ਉਮਰ ਦੇ ਵਿੱਚ ਨਾਂ ਗਿਆ ਦੁਨੀਆ ਪੱਧਰ ਤੇ, ਕਿਸੇ ਕਿਸਾਨ ਅੰਦੋਲਨ ਦਾ ਜਿਹੜਾ ਸ਼ਹੀਦ ਹੋਇਆ, ਉਹ ਸਾਰਿਆਂ ਨੂੰ ਹਲੂਣ ਕੇ ਰੱਖਿਆ। ਇਨ ਕੁੱਲ ਨੇ ਫਰਜ਼ ਸਮਝਿਆ ਤੇ ਉਹ ਫਰਜ਼ ਸਮਝਦੇ ਹੋਏ ਅੱਜ ਆਪਣੇ ਚ ਆਏ ਨੇ। ਅਸੀਂ ਅਗਲੇ ਜਦੋਂ ਵੀ ਕੋਈ ਪ੍ਰੋਗਰਾਮ ਦੇਵਾਂਗੇ, ਇਹਨਾਂ ਨੂੰ ਮੀਟਿੰਗ 'ਚ ਬਿਠਾ ਕੇ ਅਗਲਾ ਪ੍ਰੋਗਰਾਮ ਰਾਇ ਕਰਕੇ ਸਰਕਾਰ ਨੂੰ ਅਸੀਂ ਤਾਂ ਹਜੇ ਤੱਕ ਤਾਂ ਬੇਨਤੀ ਕਰਦੇ ਹਾਂ ਕਿ ਜਿਹੜੀਆਂ ਆ ਰੋਕਾਂ ਰੂਕਾਂ ਲਾਈਆਂ, ਤੁਸੀਂ ਇਹਨਾਂ ਨੂੰ ਛੱਡੋ। ਅਸੀਂ ਆਪਦੀ ਰਾਜਧਾਨੀ ਚੱਲੇ ਹਾਂ, ਦੇਸ਼ ਦੀ ਰਾਜਧਾਨੀ। ਜਦੋਂ ਅਸੀਂ ਪੰਜਾਬ ਦੇ ਵਿੱਚ ਕਿਤੇ ਮੂਵਮੈਂਟ ਖੜ੍ਹੀ ਕਰਦੇ ਹਾਂ ਤਾਂ ਪ੍ਰਸ਼ਾਸਨ ਆਪਾਂ ਨੂੰ ਕਹਿੰਦਾ, ਯਾਰ ਇਹ ਕੇਂਦਰ ਨਾਲ ਮੰਗਾਂ ਨੇ, ਤੁਸੀਂ ਦਿੱਲੀ ਕਿਉਂ ਨਹੀਂ ਜਾਂਦੇ? ਅੱਜ ਅਸੀਂ ਦਿੱਲੀ ਜਾ ਰਹੇ ਹਾਂ। ਅੱਜ ਦਿੱਲੀ ਜਾਣ ਤੇ ਇਹੋ ਜਿਹੀਆਂ ਤਾਰਾਂ ਇਹੋ ਜਿਹੇ ਤਾਂ ਬਾਰਡਰਾਂ ਤੇ ਨਹੀਂ ਲੱਗੀਆਂ ਜਿਹੜੀਆਂ ਪਾਕਿਸਤਾਨ ਦੇ ਚੀਨ ਦੇ ਵਿੱਚ। ਚੀਨ ਰੋਜ਼ ਸਾਡੀ ਧਰਤੀ ਦੱਬ ਰਿਹਾ, ਉਧਰ ਨੂੰ ਨਹੀਂ ਜਾ ਰਹੇ। ਜਿਹੜੀ ਆ ਅਸੀਂ ਆਪਦੀ ਹੱਕ ਨੂੰ ਮੰਗਾਂ ਮਨਾਉਣ ਜਾ ਰਹੇ ਹਾਂ, ਮੰਨੀਆਂ ਹੋਈਆਂ ਨੇ। 13 ਮਹੀਨੇ ਬੈਠ ਕੇ ਸਾਰੀਆਂ ਮੀਟਿੰਗਾਂ ਹੋਈਆਂ ਹੋਈਆਂ ਨੇ, ਉਹ ਸਾਰਿਆਂ ਨੂੰ ਪਤਾ ਹੈ। ਅਸੀਂ ਉਹ ਮੰਗਾਂ ਮਨਾਉਣ ਦੀ ਖਾਤਰ ਬੈਠੇ ਹਾਂ। ਵਧੀਆ, ਅੱਜ ਇਸ ਮੋਰਚੇ ਨੂੰ ਬਲ ਮਿਲਿਆ ਜੋ ਸਾਡੇ ਭਾਈ ਆਏ ਨੇ, ਇਹਨਾਂ ਦਾ ਇੱਕ ਹੈ।
ਕਾਕਾ ਜੀ, ਜਿਹੜਾ ਸੰਘਰਸ਼ ਆ ਉਹ ਦਿੱਲੀ ਵਾਲੇ ਸੰਘਰਸ਼ ਦਾ ਰੂਪ ਲੈ ਰਿਹਾ, ਉਸ ਬਾਰੇ ਤੁਹਾਡਾ ਕੀ ਕਹਿਣਾ?
ਵੇਖੋ, ਇਹ ਤਾਂ ਪ੍ਰਚਾਰ ਸੀਗਾ, ਕੁਛ ਲੋਕਾਂ ਦਾ ਵੀ ਪ੍ਰਚਾਰ ਸੀ, ਕੁਛ ਸਰਕਾਰਾਂ ਕਰਦੀਆਂ ਹੁੰਦੀਆਂ ਕਿ ਜੀ ਇਹ ਹੁਣ ਉਹ ਨਹੀਂ ਬਣਨੀ ਗੱਲ, ਇਹ 2020 ਵਾਲਾ ਪ੍ਰੋਗਰਾਮ ਨਹੀਂ ਬਣਨਾ, ਹੁਣ ਲੋਕਾਂ ਨੇ ਆਉਣਾ ਨਹੀਂ। ਤੁਸੀਂ ਅੱਜ ਵੇਖਿਆ, ਛੋਟੇ ਛੋਟੇ ਬੱਚੇ ਪਰਿਵਾਰਾਂ ਨੂੰ, ਘਰਾਂ ਨੂੰ ਜਿੰਦੇ ਲਾ ਕੇ ਆਏ ਨੇ। ਪਤਾ ਜਦੋਂ ਮਾਂ ਪਿਓ ਇੱਥੇ ਬੈਠਾ ਹੈ ਤੇ ਉਹ ਬੱਚੇ ਕਿਵੇਂ ਰਹਿ ਜਾਣਗੇ? ਆਉਣ ਵਾਲੇ ਦਿਨਾਂ ਦੇ ਵਿੱਚ ਇਹ ਜਿਹੜੀ ਰੂਪ ਉਦੋਂ ਵੀ ਵੱਧ ਮਾੜਾ ਜਿਹਾ ਸੀ, ਇਹ ਕਹਿੰਦੇ ਸੀ ਵੀ ਮਾੜਾ ਜਿਹਾ ਹਰਿਆਣੇ ਦੇ ਵਿੱਚੋਂ ਕਰਫਿਊ ਨਾਲੋਂ ਆਪਾਂ 84 ਵਾਲਾ ਦੌਰ ਸਭ ਨੇ ਵੇਖਿਆ ਨਾ, ਸਾਨੂੰ ਘਰਾਂ ਚੋਂ ਨਹੀਂ ਨਿਕਲਣ ਦਿੰਦੇ ਸੀ। ਆਹ ਉਹ ਹਾਲਾਤ ਅੱਜ ਹਰਿਆਣੇ ਦੀ ਹੈ, ਕਿਸੇ ਨੂੰ ਖੇਤ 'ਚ ਨਹੀਂ ਜਾਣ ਦਿੰਦੇ। ਆਹ ਦੇਖੋ ਤੁਸੀਂ ਦੋਨੇ ਪਾਸੇ ਸਾਈਡਾਂ ਤੇ ਪਾਣੀ ਕਿੰਨਾ ਛੱਡਿਆ ਹੋਇਆ। ਇਹ 10 ਤਰੀਕ ਦਾ ਲਗਾਤਾਰ ਪਾਣੀ ਛੱਡਿਆ ਹੋਇਆ ਇਹਨਾਂ ਦੀ ਫਸਲਾਂ ਮਾਰਨ ਤੇ ਕਿ ਕਿਸਾਨ ਵਾਹਣਾ ਵੀ ਨਾ ਲੰਘ ਜਾਣ। ਪਰ ਜਿੱਦੇ ਆਪਾਂ ਪ੍ਰੋਗਰਾਮ ਬਣਾ ਲਿਆ, ਪਾਣੀ ਰੋਕ ਲੈਣਗੇ। ਤਾਂ ਇਸ ਕਰਕੇ ਆਉਣ ਵਾਲੇ ਦਿਨਾਂ ਦੇ ਵਿੱਚ ਸਰਕਾਰ ਕੋਲੇ ਬਹੁਤ ਥੋੜ੍ਹਾ ਸਮਾਂ ਥੋੜ੍ਹਾ ਹੈ, ਸਮੇਂ ਦੀ ਕਦਰ ਕਰਨੀ ਚਾਹੀਦੀ ਹੈ ਸਰਕਾਰ ਨੂੰ। ਇੱਕ ਤਾਂ ਗੱਲ ਕਹਿੰਦੇ ਵੀ ਸਾਡੇ ਕੋਲੇ ਤੁਸੀਂ ਗੱਲ ਨਹੀਂ ਰੱਖਦੇ, ਸਾਡੇ ਕੋਲੇ ਆ ਕੇ ਮਿਲ ਲਓ। ਅਸੀਂ ਸਾਰੇ ਹੁਣ ਤੱਕ ਦੇ ਜਿਹੜੇ ਤਰੀਕੇ ਆ ਸਰਕਾਰ ਦੇ, ਜੋ ਬੋਲਿਆ ਉਹ ਫੇਲ ਕੀਤੇ ਆ। ਹਰਿਆਣੇ ਦਾ ਮੁੱਖ ਮੰਤਰੀ ਬੋਲਦਾ ਸੀ ਨਾ ਕਿ ਕਿਸਾਨ ਟਰੈਕਟਰ ਛੱਡ ਦੇਣ, ਪੈਦਲ ਦਿੱਲੀ ਆ ਜਾਣ। ਅਸੀਂ 6 ਮਾਰਚ ਵਾਲਾ ਆਪਾਂ ਪ੍ਰੋਗਰਾਮ ਦਿੱਲੀ ਵੀ ਕੀਤਾ, ਲੋਕ ਯੂਪੀ ਚੋਂ ਤੁਰੇ, ਬਿਹਾਰ ਚੋਂ ਤੁਰੇ, ਕਰਨਾਟਕਾ ਚੋਂ ਤੁਰੇ, ਇਹਨਾਂ ਨੇ ਗ੍ਰਿਫਤਾਰ ਕੀਤੇ। ਉਹ ਤਾਂ ਪੈਦਲ ਆ ਰਹੇ ਸੀ।
ਜਾਣੀ ਪੈਦਲਾਂ ਨੂੰ ਵੀ ਰੋਕਿਆ ਜਾ ਰਿਹਾ। ਪਰਮੇ ਕਿ ਤੁਹਾਨੂੰ ਬੋਲਣ ਹੀ ਨਹੀਂ ਦੇਣਾ, ਤੁਹਾਡੀ ਜ਼ੁਬਾਨ ਬੰਦ ਕਰਨੀ ਹੈ। ਮੈਂ ਤਾਂ ਉਹ ਜਿਹੜਾ ਮੁੱਖ ਮੰਤਰੀ ਨੇ ਜਿੰਦਾ ਦਿਖਾਇਆ, ਭਾਵੇਂ ਵਿਰੋਧੀਆਂ ਨੂੰ ਦਿਖਾਇਆ ਕਿ ਵੀ ਵਿਧਾਨ ਸਭਾ ਦੇ ਵਿੱਚ ਜਿੰਦਾ ਲਾ ਦਿਓ, ਬਾਹਰ ਨਾ ਜਾਣ, ਮੇਰੀ ਗੱਲ ਸੁਣ ਲੈਣ। ਅਸਲ ਦੇ ਵਿੱਚ ਉਹ ਆ ਸਾਡੇ ਲੋਕਾਂ ਨੂੰ ਦਿਖਾ ਰਹੀਆਂ ਸਰਕਾਰਾਂ ਕਿ ਤੁਹਾਡੀ ਜ਼ੁਬਾਨ ਤੇ ਜਿੰਦਾ ਲਾਉਣਾ ਚਾਹੀਦਾ ਕਿ ਆ ਸੜਕਾਂ ਤੇ ਆ ਕੇ ਤੁਸੀਂ ਮੰਗ ਕਿਉਂ ਰਹੇ ਹੋ?
ਆਉਣ ਵਾਲੇ ਸਮੇਂ 'ਚ ਫਿਰ ਸਰਕਾਰਾਂ ਤੇ ਵੀ ਜਿੰਦਾ ਲਾਉਣ ਜਾ ਰਹੇ ਹੋ?
ਦੇਖੋ, ਅਸੀਂ ਤਾਂ ਉਹ ਸ਼ਬਦ ਨਹੀਂ ਵਰਤਦੇ। ਇਹ ਸ਼ਬਦ ਉਹਨਾਂ ਭਾਸ਼ਾ ਦੇ ਵਿੱਚ ਉਹਨਾਂ ਨੇ ਵਰਤੇ ਨੇ। ਅਸੀਂ ਆਪਦੇ ਹੱਕ ਲੈਣ ਜਾ ਰਹੇ ਹਾਂ। ਅਸੀਂ ਨਾ ਕਿਸੇ ਨੂੰ ਡਰਾਉਣ ਜਾ ਰਹੇ ਹਾਂ, ਨਾ ਕਿਸੇ ਨੂੰ ਜਿੰਦਾ ਲਾਉਣ ਜਾ ਰਹੇ ਹਾਂ। ਅਸੀਂ ਤਾਂ ਮੰਨੀਆਂ ਹੋਈਆਂ ਸਰਕਾਰਾਂ ਦੀਆਂ ਜਿਹੜੀਆਂ ਮੰਗਾਂ ਨੇ, ਉਹਨਾਂ ਨੂੰ ਲਾਗੂ ਕਰਵਾਉਣ ਜਾ ਰਹੇ ਹਾਂ। ਆਉਣ ਵਾਲੇ ਦਿਨਾਂ ਦੇ ਵਿੱਚ ਇਹ ਸਰਕਾਰ ਜ਼ਰੂਰ ਪੜ੍ਹ ਲੇ ਕਿ ਅਸੀਂ ਆ ਸਾਰੇ ਵਰਗ ਇਕੱਠੇ ਹੋ ਰਹੇ ਹਾਂ। ਅੱਜ ਸਾਨੂੰ ਪਤਾ ਲੱਗ ਗਿਆ ਸਾਰੇ ਲੋਕਾਂ ਦੀ ਲੜਾਈ ਹੈ। ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਸਾਡੇ ਪ੍ਰਧਾਨ ਜੀ ਨੇ ਗੱਲ ਕੀਤੀ ਹੈ ਨਾ, ਅਡਾਨੀ ਅੰਬਾਨੀ ਦੀ, ਵੱਡੇ ਫਾਰਮ ਬਣ ਰਹੇ ਹਨ, ਤੇ ਜਿਹੜੇ ਸਾਡੇ ਲੋਕ ਪਿੰਡਾਂ 'ਚ ਇਹ ਕਹਿੰਦੇ ਹੁੰਦੇ ਸੀ, ਇੰਨੇ ਪੈਸੇ ਕਿਹਦੇ ਕੋਲੇ ਆ, ਕੌਣ ਖਰੀਦ ਲੂ ਪਿੰਡ? ਅੱਜ ਰੇਲਵੇ ਸਾਡੀ ਮੇਨ ਰੇਲਵੇ ਮੰਨਦੇ ਹੁੰਦੇ ਸੀ, ਅੱਜ ਰੇਲਵੇ ਵੀ ਖਰੀਦ ਲਈ, ਅੱਜ ਏਅਰਪੋਰਟਾਂ ਵੀ ਖਰੀਦ ਲਈਆਂ, ਅੱਜ ਟਰਾਂਸਪੋਰਟਾਂ ਵੀ ਖਰੀਦ ਲਈਆਂ, ਅੱਜ ਸਰਕਾਰੀ ਅਦਾਰੇ ਵੀ ਖਰੀਦ ਲਏ। ਸਿਰਫ ਰਿਹਾ ਕੀ ਆ ਹੁਣ? ਜ਼ਮੀਨ। ਇਹ ਕਰੋਨਾ ਦੇ ਵਿੱਚ ਇਹਨਾਂ ਨੇ ਦੇਖ ਲਿਆ, ਅਰਬਾਂ ਰੁਪਈਆ ਲਾਇਆ, ਫੈਕਟਰੀਆਂ ਨੂੰ ਜਿੰਦੇ ਲੱਗ ਗਏ, ਪਰ ਸਾਡੀ ਜਿਹੜੀ ਫੈਕਟਰੀ ਚੱਲਦੀ ਸੀ, ਅਸੀਂ ਲੋਕਾਂ ਨੂੰ ਕਰੋਨੇ ਦੇ ਵਿੱਚ ਲੰਗਰ ਵੀ ਪਹੁੰਚਾਏ, ਦੁੱਧ ਵੀ ਪਹੁੰਚਾਇਆ, ਸੇਵਾ ਕੀਤੀ। ਹੁਣ ਅਡਾਨੀ ਅੰਬਾਨੀ ਦੀ ਇਹ ਨਿਗਾਹ ਕਿ ਆਹ ਲੋਕਾਂ ਨੂੰ, ਇਹਨਾਂ ਨੂੰ ਮੌਲਾਂ 'ਚ ਲਿਆ ਕੇ, ਵੱਡੇ ਫਲੈਟਾਂ 'ਚ ਲਿਆ ਕੇ ਆਹ ਚੀਜ਼ ਮੇਰੀ ਲਿਫਾਫਿਆਂ 'ਚ ਵਿਕੇ। ਅੱਜ ਤੁਸੀਂ ਦੇਖਦੇ ਹੋ ਨਾ, ਕਿਤੇ ਕਿਤੇ ਚੌਲ ਦਾ ਲੰਗਰ ਆ ਗਿਆ, ਕਿਤੇ ਲੱਡੂ ਲੈ ਕੇ ਆ ਗਏ, ਕਿਤੇ ਬਦਾਮ ਲੈ ਕੇ ਆ ਗਏ। ਇਹੀ ਉਹਨਾਂ ਨੂੰ ਚੁੱਭਦੇ ਨੇ ਕਿ ਮੇਰੇ ਲਿਫਾਫਿਆਂ 'ਚੋਂ ਨਿਕਲਣੇ ਚਾਹੀਦੇ ਆ ਲੋਕ ਜਿਹੜੇ ਸੇਵਾ ਤੇ ਕਰਦੇ ਆ। ਅਸਲ ਜ਼ਮੀਨ ਤੇ ਅੱਖ ਹੈ, ਇਹ ਅਸੀਂ ਸਾਰੇ ਲੋਕ ਸਮਝ ਚੁੱਕੇ ਆ। ਇਹਨਾਂ ਦਾ ਇੱਥੇ ਆਇਆਂ ਦਾ ਜਿਹੜਾ ਅੱਜ ਧੰਨਵਾਦ, ਬਹੁਤ ਮੋਰਚੇ ਨੂੰ ਬਲ ਮਿਲਦੀ ਹੈ। ਅਸੀਂ ਜਿੱਤਾਂਗੇ, ਲਾਜ਼ਮੀ ਜਿੱਤਾਂਗੇ। ਸਰਕਾਰ ਕੋਲੇ ਸਮਾਂ ਹੈ, ਉਹ ਮੰਗਾਂ ਲਾਗੂ ਕਰ ਦੇ, ਨਹੀਂ ਫਿਰ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਹਾਲਾਤ ਨੇ ਉਹ ਤੁਹਾਡੇ ਸਾਹਮਣੇ ਆ। ਧੰਨਵਾਦ।
ਇੱਕ ਐਸਕੇਐਮ ਨੇ ਕਮੇਟੀ ਬਣਾਈ ਸੀਗੀ ਸਮਝੌਤੇ ਵਾਸਤੇ ਦੋਨੇ ਧਿਰਾਂ ਦਾ, ਐਸਕੇਐਮ ਤੇ ਐਸਕੇਐਮ ਗੈਰ ਰਾਜਨੀਤਿਕ।